ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਲਯੁਗ ਭਿਆਨਕ ਸਮੇਂ ਤੋਂ ਬਚਣ ਵਾਸਤੇ ਗੁਰੂਆਂ ਦੇ ਅੱਗੇ ਅਰਦਾਸ ਕਰਨੀ ਹੱਥ ਜੋੜ ਕੇ ਕਿ ਸਾਨੂੰ ਕਿਹੋ ਜਿਹੀ ਜਾਗ ਲਾਉਣ ਦਾ ਗੁਰੂਆਂ ਦੇ ਅੱਗੇ ਅਰਦਾਸ ਕਰਨੀ। ਗੁਣਾਂ ਵਾਲੀ ਜਾਗ ਗੁਰੂਆਂ ਦੇ ਅੱਗੇ ਅਰਦਾਸ ਕਰਕੇ ਲਵਾਉਣੀ। ਸੱਚੇ ਪਾਤਸ਼ਾਹ, ਸਾਡੇ ਇਸ ਜੀਵਨ ਵਿੱਚ ਗੁਣਾਂ ਦੀ ਜਾਗ ਲਾ ਦਿਓ। ਸੁਣੋ ਜੀ ਸ਼ਬਦ। ਗੁਣਾਂ ਵਾਲੀ ਜੀ ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ। ਕੱਲਾ ਕੱਲਾ ਲਾਲ ਵੇ ਹਾਜਾਂ ਮਾਲਕਾ, ਕੱਲਾ ਕੱਲਾ ਲਾਲ ਵੇ ਹਾਜਾਂ ਮਾਲਕਾ, ਜਾਗ ਲਾ ਦਿਓ, ਜਾਗ ਲਾ ਦਿਓ। ਗੁਣਾਂ ਵਾਲੀ ਜੀ ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ। ਬਿਸਰੇ ਨਾਹੀ ਦਾਤਾਰ ਆਪਣਾ ਨਾਮ ਦਿਓ, ਬਿਸਰੇ ਨਾਹੀ ਦਾਤਾਰ ਆਪਣਾ ਨਾਮ ਦਿਓ। ਗੁਣਾਂ ਵਾਲੀ ਦਿਨ ਰਾਤ ਨਾਨਕ ਚਾਏ ਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਏ ਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਏ ਹੋ। ਕਰਕੇ ਬਹੁਤ ਵਿਵੇਕ ਉੱਚੇ ਅੱਖੋਂ ਮਤੋਂ ਰੱਖਿਓ ਸੁੱਚੇ, ਕਰਕੇ ਬਹੁਤ ਵਿਵੇਕੋਂ ਉੱਚੇ ਅੱਖੋਂ ਮਤੋਂ ਰੱਖਿਓ ਸੁੱਚੇ। ਦ੍ਰਿਸ਼ਟ ਵਰਾਨੀ ਪਾ ਦਿਓ, ਜੋਤ ਨਾਲ ਜੋਤ ਮਿਲਾ ਦਿਓ, ਜੋਤ ਨਾਲ ਜੋਤ ਮਿਲਾ ਦਿਓ। ਗੁਣਾਂ ਵਾਲੀ ਜੀ ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ।
ਹੱਕ ਸੱਚ ਦੀ ਕਰੀਏ ਕਮਾਈ, ਸਬਰ ਸਿਦਕ ਮੁਖ ਰੱਖ ਕੇ ਭਾਈ। ਵਿੱਚ ਚਰਨੀ ਦੇ ਕਰਕੇ ਪੂਰੇ, ਨਾਮ ਨਾਲ ਇਹੋ ਵਧਾ ਦਿਓ। ਹੱਕ ਸੱਚ ਦੀ ਕਰੀਏ ਕਮਾਈ, ਸਬਰ ਸਿਦਕ ਮੁਖ ਰੱਖ ਕੇ ਭਾਈ। ਵਿੱਚ ਜਰਨੀ ਦੇ ਕਰਕੇ ਪੂਰੇ, ਨਾਮ ਨਾਲ ਨੇਹੁ ਵਧਾ ਦਿਓ। ਗੁਣਾਂ ਵਾਲੀ ਜੀ ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ। ਕੱਲਾ ਕੱਲਾ ਲਾਲ ਵੇ ਹਾਜਾਂ ਮਾਲਕਾ, ਕੱਲਾ ਕੱਲਾ ਲਾਲ ਵੇ ਹਾਜਾਂ ਮਾਲਕਾ। ਜਾਗ ਲਾ ਦਿਓ, ਜਾਗ ਲਾ ਦਿਓ, ਗੁਣਾਂ ਵਾਲੀ ਜੀ ਜਾਗ ਲਾ ਦਿਓ। ਜੀ ਜਾਗ ਲਾ ਦਿਓ, ਜਾਗ ਲਾ ਦਿਓ ਜੀ, ਜਾਗ ਲਾ ਦਿਓ, ਜਾਗ ਲਾ ਦਿਓ ਜੀ, ਜਾਗ ਲਾ।